ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂਜੀ ਪਨੀਰ। ਪਹਿਲਾਂ ਆਪਾਂ ਪਾਵਾਂਗੇ ਤੇਲ, ਸਰੋਂ ਦਾ ਤੇਲ ਆ। ਤੇਲ ਗਰਮ ਹੋ ਗਿਆ ਆਪਣਾ। ਇੱਕ ਕੜਛੀ ਤੇਲ ਦੀ ਸੀਗੀ, ਤਿੰਨ ਪਿਆਜ਼, ਲਸਣ, ਇੱਕ ਲਸਣ ਦੀ ਗੰਢੀ ਸੀ, 2 ਚਮਚੇ ਅਦਰਕ ਦੇ, ਤਿੰਨ ਹਰੀਆਂ ਮਿਰਚ। ਇਹਨਾਂ ਨੂੰ ਆਪਾਂ ਬਾਹਲਾ ਨਹੀਂ ਪਕਾਉਣਾ, ਬਸ ਕੱਚਾਪਣ ਜਿਹਾ ਕੱਢਣਾ ਇਹਨਾਂ ਦਾ। 2-3 ਮਿੰਟ ਹੀ ਕਰਾਂਗੇ। ਦੋ ਟਮਾਟਰ, ਤੜਕਾ ਆਪਣਾ ਬਣ ਗਿਆ। ਹੁਣ ਇਹਨੂੰ ਥੋੜਾ ਠੰਡਾ ਕਰਕੇ ਗੈਸ ਬੰਦ ਕਰ ਦਿੰਨੇ ਆ। ਠੰਡਾ ਕਰਕੇ ਫਿਰ ਮਿਕਸੀ 'ਚ ਇਹਨੂੰ ਗ੍ਰਾਈਂਡ ਕਰ ਲੈਣਾ ਵਾ। ਹਾਂਡੀ ਆਪਾਂ ਗੈਸ ਤੇ ਰੱਖ ਲਈ ਆ। ਇੱਕ ਕੜਛੀ ਵਿੱਚ ਸਰੋਂ ਦੇ ਤੇਲ ਦੀ ਪਾ ਲਈ। ਤੇਲ ਆਪਣਾ ਗਰਮ ਹੁੰਦਾ ਵਾ। ਆਹ ਮਸਾਲੇ ਆ: ਤੇਜ ਪੱਤਾ, ਕਾਲੀ ਮਿਰਚ, ਲੌਂਗ, ਜੀਰਾ, ਜਮੈਣ, ਧਨੀਆ, ਛੋਟੀ ਇਲਾਇਚੀ। ਜਦ ਤੇਲ ਗਰਮ ਹੋ ਗਿਆ, ਆਪਾਂ ਮਸਾਲੇ ਵਿੱਚ ਪਾ ਦੇਣੇ ਸਾਰੇ। ਤੇਲ ਗਰਮ ਹੋ ਗਿਆ ਆਪਣਾ, ਮਸਾਲੇ ਆਪਾਂ ਹਾਂਡੀ 'ਚ ਪਾ ਦੇਣੇ ਆ। ਪਹਿਲਾਂ ਮਸਾਲੇ ਬਣਨਗੇ ਆਪਣੇ ਪੱਕ। ਮਸਾਲੇ ਆਪਣੇ ਰੈਡੀ ਹੋ ਗਏ ਆ। ਇੱਕ ਚਮਚਾ ਨਮਕ ਦਾ, ਹਲਦੀ ਇੱਕ ਚਮਚ, ਲਾਲ ਮਿਰਚ। ਲਾਲ ਮਿਰਚ ਆਪਣਾ ਟੇਸਟ ਦੇ ਮੁਤਾਬਕ ਪਾਵਾਂਗੇ, ਪਹਿਲਾਂ ਹਰੀ ਮਿਰਚ ਪਾਈ ਵੀ ਆ। ਗਰਮ ਮਸਾਲਾ ਅੱਧਾ ਚਮਚ, ਦੇਗੀ ਮਿਰਚ ਅੱਧਾ ਚਮਚ। ਹੁਣ ਜਿਹੜਾ ਆਪਾਂ ਮਸਾਲਾ ਬਣਾ ਕੇ ਰੱਖਿਆ ਸੀ, ਗ੍ਰਾਈਂਡ ਕੀਤਾ ਸੀਗਾ, ਇਹ ਪਾ ਦੇਣਾ ਵਿੱਚ। ਪਿਊਰੀ ਆਪਾਂ ਵਿੱਚ ਸਾਰੀ ਪਾਤੀ ਆ। ਥੋੜਾ ਟਾਈਮ ਇਹਨਾਂ ਨੂੰ ਭੁੰਨਾਂਗੇ। ਮਸਾਲਾ ਆਪਣਾ ਰੈਡੀ ਹੋ ਗਿਆ। ਹੁਣ ਇਹਦੇ ਵਿੱਚ ਪਨੀਰ ਪਾ ਦਿੰਨੇ ਆਪਾਂ। 300 ਗ੍ਰਾਮ ਪਨੀਰ ਸੀਗਾ। ਹੁਣ ਆਪਾਂ ਇਹਦਾ ਢੱਕਣ ਬੰਦ ਕਰ ਦੇਣਾ, ਰੱਖ ਦੇਣਾ। 5 ਕੁ ਮਿੰਟ ਬਣਾਵਾਂਗੇ, ਇਹਨੂੰ ਪਕਾਵਾਂਗੇ। ਕੋਲਾ ਆਪਾਂ ਗਰਮ ਕਰ ਲਿਆ। ਇਹਨੂੰ ਹੁਣ ਕੌਲੀ 'ਚ ਰੱਖਾਂਗੇ। ਕੌਲੀ ਨੂੰ ਰੱਖਾਂਗੇ ਪਨੀਰ ਦੇ ਵਿੱਚ। ਇਹਨੂੰ ਦੇਵਾਂਗੇ ਕੋਲੇ ਦੀ ਸਮੋਕ। ਉੱਤੇ ਪਾਵਾਂਗੇ ਦੇਸੀ ਘਿਓ।
ਇਹਨੂੰ ਹੁਣ ਆਪਾਂ ਢੱਕ ਦੇਣਾ ਵਾ। ਉੱਪਰ ਆਟੇ ਨਾਲ ਆਪਾਂ ਲਗਾ ਕੇ ਸਾਰਾ ਬੰਦ ਕਰ ਦੇਣਾ ਸਮੋਕ ਦੇਣ ਦੀ। ਇਹਦਾ ਫਲੇਵਰ ਵਧੀਆ ਆਉਂਦਾ ਵਾ। ਥੋੜੀ ਦੇਰ ਇਦਾਂ ਹੀ ਰੱਖਾਂਗੇ, ਬਾਅਦ ਚ ਖੋਲਾਂਗੇ ਆਪਾਂ। ਹੁਣ ਆਪਾਂ ਇਹਨੂੰ ਖੋਲਣ ਲੱਗੇ ਆ। ਇਹ ਰੈਡੀ ਹੋ ਗਿਆ ਵਾ। Handi paneer ਆਪਣਾ ਰੈਡੀ ਹੋ ਗਿਆ ਵਾ। ਹੁਣ ਇਹਨੂੰ ਸਰਵ ਕਰਾਂਗੇ।